ਕਿਤਾਬਾਂ ਵਰਗੀਆਂ ਕੁੜੀਆਂ, ਇਹ ਕਿਤਾਬਾਂ ਵਰਗੀਆਂ ਕੁੜੀਆਂ ਲਿਖਿਆ ਜਿਹਨੇ ਆ ਤੇ ਉਹ ਸਾਡੇ ਨਾਲ ਮੌਜੂਦ ਨੇ। ਪਰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਬਸਤਾ ਘਰ ਸ਼ੁਰੂ ਕੀਤਾ ਗਿਆ, ਪੰਜਾਬੀ ਨੂੰ ਪ੍ਰਮੋਟ ਕਰ ਰਿਹਾ, ਜਿੱਥੇ ਕਿ ਕਿਹਾ ਜਾਂਦਾ ਹੈ ਕਿ ਗੁਰਮੁਖੀ ਲੋਪ ਹੁੰਦੀ ਜਾ ਰਹੀ ਹੈ, ਸੋ ਪੰਜਾਬੀ ਅਲੋਪ ਹੁੰਦੀ ਜਾ ਰਹੀ ਹੈ। ਸੋ ਉਹਨਾਂ ਦੇ ਵੱਲੋਂ ਇੱਕ ਅਜਿਹੇ ਤਰੀਕੇ ਦੇ ਨਾਲ ਪੰਜਾਬੀ ਨੂੰ ਅੱਗੇ ਲੈ ਕੇ ਆਂਦਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਸਿਲਾਈ ਕਢਾਈ ਦੇ ਰਾਹੀਂ ਹੀ ਜਿਹੜੇ ਇਸ ਨੂੰ ਅੱਗੇ ਵਧਾਇਆ ਜਾ ਰਿਹਾ। ਜੇ ਦੇਖਿਆ ਜਾਵੇ ਕਿ ਜਿਵੇਂ ਹੁਣ ਸਕੂਲ ਦੇ ਵਿੱਚ ਜਾਂਦੇ ਆ ਬੱਚੇ ਅਤੇ ਕਾਲਜ ਦੇ ਵਿੱਚ ਜਿਵੇਂ ਪੜ੍ਹਨ ਦੇ ਲਈ ਜਾਂਦੇ ਆ, ਅਤੇ ਉੱਥੇ ਜਿੱਥੇ ਹੋਰ ਭਾਸ਼ਾ ਨੂੰ ਜਿਹੜੀ ਆ ਮਾਨਤਾ ਦਿੱਤੀ ਜਾਂਦੀ ਹੈ, ਸੋ ਉੱਥੇ ਹੀ ਇਹਨਾਂ ਦੇ ਵੱਲੋਂ ਪੰਜਾਬੀ ਨੂੰ ਉਸੇ ਬਸਤੇ ਦੇ ਵਿੱਚ, ਜਿੱਥੇ ਹੋਰ ਕਿਤਾਬਾਂ ਉਸ ਬਸਤੇ ਦੇ ਵਿੱਚ ਹੁੰਦੀਆਂ ਨੇ, ਉਸੇ ਬਸਤੇ ਦੇ ਵਿੱਚ ਬਸਤੇ ਦੇ ਬਾਹਰ ਜਿਹੜੀ ਆ ਪੰਜਾਬੀ ਭਾਸ਼ਾ ਨੂੰ ਲਿਖਿਆ ਗਿਆ ਅਤੇ ਇੱਕ ਵੱਖਰਾ ਉਪਰਾਲਾ ਕੀਤਾ ਗਿਆ। ਕਹਿਣ ਦਾ ਮਤਲਬ ਕਿ ਅੱਜ ਉਹਨਾਂ ਦੇ ਵੱਲੋਂ ਇਹ ਕਿੱਤਾ ਸੈੱਟ ਵੀ ਕੀਤਾ ਗਿਆ, ਜੋ ਕਿ ਕੁੜੀਆਂ ਦੇ ਲਈ ਇੱਕ ਐਗਜ਼ਾਮਪਲ ਹੈ। ਅਤੇ ਅੱਜ ਮੇਰੇ ਨਾਲ ਮੌਜੂਦ ਨੇ ਰੁਪਿੰਦਰ ਕੌਰ ਜੀ, ਅਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ।
ਦੀ ਤੁਸੀਂ ਜਿਵੇਂ ਹੁਣ ਇਹ ਕੰਮ ਸ਼ੁਰੂ ਕੀਤਾ ਹੈ ਨਾ, ਅਤੇ ਬਹੁਤ ਵਧੀਆ ਜਿਹੜਾ ਲੱਗਦਾ ਹੈ ਕਿ ਕੁੜੀਆਂ ਅੱਗੇ ਆ ਰਹੀਆਂ ਨੇ ਅਤੇ ਆਪਦਾ ਕੰਮ ਚਲਾ ਰਹੀਆਂ ਨੇ। ਪਰ ਤੁਸੀਂ ਕੰਮ ਕਰਨ ਦਾ ਵੀ ਕਹਿੰਦੇ ਨੇ ਕਿ ਤਰੀਕਾ ਹੁੰਦਾ ਹੈ ਨਾ, ਅਤੇ ਕਿਹੜੇ ਕੰਮ ਦੇ ਵਿੱਚ ਸਾਨੂੰ ਮੁਹਾਰਤ ਹਾਸਲ ਹੋਵੇ, ਇਹ ਵੀ ਸਾਡੇ ਜਿਹੜੀ ਦਿਮਾਗ ਦੀ ਸੋਚ ਹੁੰਦੀ ਹੈ। ਸੋ ਤੁਸੀਂ ਇੱਕ ਅਲੱਗ ਕੰਮ ਸ਼ੁਰੂ ਕੀਤਾ ਕਿ ਕਿਵੇਂ ਪੰਜਾਬੀ ਨੂੰ ਲੈ ਕੇ ਅੱਗੇ ਆਏ ਅਤੇ ਉਸੇ ਨੂੰ ਤੁਸੀਂ ਸਿਲਾਈ ਕਢਾਈ, ਜਿਵੇਂ ਆਪਾਂ ਸੂਟ ਸੀਂਦੇ ਹਾਂ, ਅਤੇ ਪਰ ਤੁਸੀਂ ਪੰਜਾਬੀ ਨੂੰ ਸਿਲਾਈ ਕਢਾਈ ਦੇ ਵਿੱਚ ਹਿੱਸਾ ਬਣਾ ਕੇ ਅੱਗੇ ਲੈ ਕੇ ਆਂਦਾ।
ਹਾਂਜੀ, ਜਿਵੇਂ ਹਮੇਸ਼ਾ ਇਹ ਹੁੰਦਾ ਹੁੰਦਾ ਵੀ ਕੋਈ ਵੀ ਕੰਮ ਜਦੋਂ ਆਪਾਂ ਕਰਦੇ ਹਾਂ ਹੈ ਨਾ, ਤਾਂ ਤੁਹਾਡੇ ਆਲੇ ਦੁਆਲੇ ਦਾ ਮਾਹੌਲ ਉਸ ਚੀਜ਼ 'ਤੇ ਕਾਫੀ ਇਫੈਕਟ ਪੈਂਦਾ ਉਹਨਾਂ ਚੀਜ਼ਾਂ ਦਾ ਵੀ। ਜਿਵੇਂ ਦੇ ਕਹਿੰਦੇ ਹੁੰਦੇ ਮਾਹੌਲ 'ਚ ਤੁਸੀਂ ਰਹਿੰਦੇ ਹੋ, ਤੁਸੀਂ ਉਵੇਂ ਦੇ ਹੁੰਦੇ ਹੋ, ਹੈ ਨਾ।
ਜੀ। ਹੂੰ।
ਉਵੇਂ ਹੀ ਮੇਰੀ MA Punjabi ਦੀ ਆ ਅਤੇ ਨੈੱਟ ਪੰਜਾਬੀ 'ਚ ਸੀ, MA B.Ed ਹੈ ਨਾ। ਤਾਂ ਮੈਂ ਮਤਲਬ ਕੁਛ ਐਵੇਂ ਦਾ ਮਾਹੌਲ ਦੇਖਿਆ ਸੀ ਪੰਜਾਬੀ ਨੂੰ ਲੈ ਕੇ, ਹੈ ਨਾ, ਜਿਵੇਂ ਪੰਜਾਬੀ ਲਿਟਰੇਚਰ ਪੜ੍ਹਿਆ ਸੀਗਾ, ਸਾਹਿਤ ਪੜ੍ਹਦੇ ਹਾਂ ਆਪਾਂ, ਨਾਵਲ, ਕਹਾਣੀਆਂ, ਤਾਂ ਉਦੋਂ ਮੈਨੂੰ ਇਹ ਲੱਗਿਆ ਵੀ ਪਹਿਲਾਂ ਵਾਲੇ ਟਾਈਮ 'ਚ ਪੰਜਾਬੀ ਬਹੁਤ ਜ਼ਿਆਦਾ ਵਧੀਆ ਸੀ, ਹੈ ਨਾ, ਲੋਕ ਪੰਜਾਬੀ ਬੋਲਣ 'ਤੇ ਮਾਣ ਮਹਿਸੂਸ ਕਰਦੇ ਸੀ।
ਜੀ। ਜੀ। ਹੂੰ।
ਪਰ ਜਿਵੇਂ ਮੈਂ ਪਟਿਆਲੇ ਆਈ, ਆਪਾਂ ਸ਼ਹਿਰ ਵਾਲਾ ਮਾਹੌਲ ਦੇਖਦੇ ਹਾਂ ਤਾਂ ਇੱਥੇ ਉਲਟ ਹੋ ਜਾਂਦੀਆਂ ਨੇ ਚੀਜ਼ਾਂ। ਇੱਥੇ ਹੋ ਜਾਂਦਾ ਵੀ ਪੰਜਾਬੀ ਬੋਲਣ 'ਤੇ ਉਹ ਸ਼ਰਮ ਮਹਿਸੂਸ ਕਰ ਰਹੇ ਨੇ।
ਹੂੰ।
ਤਾਂ ਮੈਨੂੰ ਇਹ ਚੀਜ਼ ਲੱਗਿਆ ਵੀ ਪੰਜਾਬੀ ਹੋ ਕੇ, ਹੈ ਨਾ, ਪੰਜਾਬੀ ਨੂੰ ਆਪਾਂ ਨੂੰ ਹਾਈਲਾਈਟ ਕਰਨਾ ਚਾਹੀਦਾ, ਅੱਗੇ ਲੈ ਕੇ ਆਉਣਾ ਚਾਹੀਦਾ ਪੰਜਾਬੀ ਨੂੰ, ਪਰ ਆਪਾਂ ਖੁਦ ਹੀ ਪੜ੍ਹ ਲਿਖ ਕੇ ਪੰਜਾਬੀ ਬੋਲਣ ਤੋਂ ਸ਼ਰਮ ਮਹਿਸੂਸ ਕਰਨ ਲੱਗ ਗਏ। ਤਾਂ ਬਸਤਾ ਘਰ ਸ਼ੁਰੂ ਕਰਨ ਦਾ ਮੇਨ ਕਹਿ ਲਓ ਮਕਸਦ ਇਹੀ ਸੀ ਵੀ ਪੰਜਾਬੀ ਨੂੰ ਇੰਨਾ ਕੁ ਹਾਈਲਾਈਟ ਕਰਦੀ ਆਪਾਂ, ਹੈ ਨਾ, ਅਤੇ ਵੀ ਪੰਜਾਬੀ ਹਰ ਇੱਕ ਨੂੰ ਐਵੇਂ ਪਤਾ ਲੱਗੇ ਵੀ ਹਾਂ ਉਹ ਊੜਾ ਆੜਾ ਲਿਖਿਆ ਹੋਇਆ, ਉਹ 35 ਅੱਖਰੀ ਆ, ਉਹ ਪੰਜਾਬੀ 'ਚ ਕੋਈ ਸ਼ਬਦ ਲਿਖਿਆ ਹੋਇਆ, ਜਿਵੇਂ ਆਪਾਂ ਲਿਖਦੇ ਨੇ ਕਿਤਾਬਾਂ ਵਰਗੀਆਂ ਕੁੜੀਆਂ, ਹੈ ਨਾ, ਤਾਂ ਉਹਦਾ ਇਹੀ ਹੁੰਦਾ ਵੀ ਕਿਤਾਬਾਂ ਵਰਗੀਆਂ ਕੁੜੀਆਂ, ਵੀ ਕੁੜੀਆਂ ਕਿਤਾਬਾਂ ਵੀ ਪੜ੍ਹਨਾ ਜਾਣਦੀਆਂ ਨੇ, ਹੈ ਨਾ।
ਜੀ। ਹੂੰ। ਜੀ। ਹੂੰ।
ਮੇਨ ਅਸਲ 'ਚ ਇਹਦਾ ਇਹ ਚੀਜ਼ ਆ ਵੀ ਕੁੜੀਆਂ ਸਿਰਫ ਘਰ ਦੇ ਕੰਮ ਕਰਨਾ ਹੀ ਨਹੀਂ ਜਾਣਦੀਆਂ, ਕੁੜੀਆਂ ਕਿਤਾਬਾਂ ਪੜ੍ਹ ਕੇ ਅੱਗੇ ਵਧਣਾ ਵੀ ਜਾਣਦੀਆਂ ਨੇ।
ਜੀ। ਹੂੰ।
ਅਤੇ ਦੂਸਰੀ ਗੱਲ ਰਹੀ ਕੰਮ ਕਰਨ ਦੀ, ਸਿਲਾਈ ਕਢਾਈ ਦਾ ਕੰਮ, ਹੈ ਨਾ, ਜਦੋਂ ਤੁਸੀਂ ਕੋਈ ਵੀ ਕੰਮ ਆਪਣੀ ਇੱਛਾ ਅਨੁਸਾਰ ਕਰਦੇ ਹੋ, ਆਪਣੇ ਇੰਟਰਸਟ ਨਾਲ ਕਰਦੇ ਹੋ, ਤਾਂ ਉਹ ਕੰਮ ਤੁਹਾਨੂੰ 100% ਅੱਗੇ ਲੈ ਕੇ ਹੀ ਜਾਂਦਾ।
ਜੀ।
ਮੇਰਾ ਹਮੇਸ਼ਾ ਇਹ ਰਿਹਾ ਵੀ ਪਰ ਸ਼ਰਤ ਇਹ ਚੀਜ਼ ਹੋਣੀ ਚਾਹੀਦੀ ਵੀ ਤੁਸੀਂ ਸੱਚੀ ਉਹ ਕੰਮ ਆਪਣੇ ਮਨ ਨਾਲ ਕਰ ਰਹੇ ਹੋਵੋ, ਦੇਖਾ ਦੇਖੀ ਨਾਲ ਨਾ ਕਰ ਰਹੇ ਹੋਵੋ ਵੀ, ਹੈ ਨਾ, ਵੀ ਉਹ ਕੰਮ ਉਹਨੇ ਕੀਤਾ ਸੀਗਾ ਬਹੁਤ ਵਧੀਆ ਰਿਹਾ ਉਹਦਾ, ਹੈ ਨਾ, ਵੀ ਮੈਂ ਵੀ ਕਾਮਯਾਬ ਹੂੰ।
ਜੀ। ਹੂੰ। ਜੀ।
ਐਵੇਂ ਨਹੀਂ ਹੁੰਦਾ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਇੱਕ ਸਵਾਲ ਕਰਨਾ ਚਾਹੀਦਾ ਵੀ ਕੀ ਸੱਚੀ ਮੁੱਚੀ ਇਹ ਕੰਮ ਤੁਹਾਡੇ ਮਨ ਨਾਲ ਹੋ ਰਿਹਾ?
ਜੀ।
ਤਾਂ ਕੋਈ ਵੀ ਕੰਮ ਤੁਸੀਂ ਆਪਣੇ ਮਨ ਨਾਲ ਕਰੋਗੇ ਤਾਂ ਸੱਚੀ ਉਹ ਬਹੁਤ ਅੱਗੇ ਤੱਕ ਜਾਊ।
ਤੇ ਜਿਵੇਂ ਹੁਣ ਤੁਸੀਂ ਕੰਮ ਇਹ ਸ਼ੁਰੂ ਕੀਤਾ ਤੇ ਤੁਸੀਂ ਇਹ ਵੀ ਦੱਸਦੇ ਹੋ ਕਿ ਪਹਿਲਾਂ ਤੁਸੀਂ ਘਰੋਂ ਜਿਹੜਾ ਕੋਈ ਵੀ ਬੁਟੀਕ ਦਾ ਕੰਮ ਕਰਦੇ ਸੀਗੇ ਆਪਦੇ ਸ਼ਹਿਰ ਨਾ ਉੱਥੇ, ਤੇ ਉੱਥੋਂ ਤੁਸੀਂ ਇੱਥੇ ਯੂਨੀਵਰਸਿਟੀ ਸਟੱਡੀ ਦੇ ਲਈ ਆਏ ਤੇ ਇੱਥੇ ਤੁਸੀਂ ਆਪਦੇ ਉਸੇ ਕੰਮ ਨੂੰ ਕੰਟੀਨਿਊ ਕੀਤਾ, ਪਰ ਪਰਿਵਾਰ ਦਾ ਤੁਹਾਡੇ ਨਾਲ ਕਿੰਨਾ ਕੁ ਸਹਿਯੋਗ ਸੀਗਾ ਇਸ ਕੰਮ ਦੇ ਵਿੱਚ?
ਇਸ ਮਾਮਲੇ 'ਚ ਮੈਂ ਹਮੇਸ਼ਾ ਕਹਿੰਦੀ ਹੁੰਦੀ ਮੈਂ ਬਹੁਤ ਲੱਕੀ ਹਾਂ, ਹੈ ਨਾ, ਅਤੇ ਮੇਰੀ ਫੈਮਿਲੀ ਨੇ ਮੈਨੂੰ ਹਮੇਸ਼ਾ ਸਪੋਰਟ ਕੀਤਾ। ਬੇਸ਼ੱਕ ਇਹ ਕੁਛ ਕੁ ਚੀਜ਼ਾਂ ਐਵੇਂ ਹੁੰਦੀਆਂ ਨੇ ਵੀ ਉਹ ਤੁਹਾਨੂੰ ਵੈਸੇ ਨਹੀਂ ਬੋਲ ਕੇ ਕਹਿੰਦੇ ਵੀ ਪੁੱਤ ਅਸੀਂ ਤੇਰੇ ਨਾਲ ਆ, ਹੈ ਨਾ, ਪਰ ਦੂਸਰੀ ਗੱਲ ਮੇਰੇ ਲਈ ਇਹ ਵੀ ਉਹਨਾਂ ਨੇ ਮੈਨੂੰ ਕਦੇ ਰੋਕਿਆ ਵੀ ਨਹੀਂ ਕੰਮ ਕਰਨ ਤੋਂ।
ਜੀ। ਹੂੰ।
ਮੇਰੇ ਲਈ ਵੱਡੀ ਗੱਲ ਇਹ ਸੀ, ਉਹਨਾਂ ਨੇ ਮੈਨੂੰ ਕਦੇ ਇਹ ਨਹੀਂ ਕਿਹਾ ਵੀ ਇਹ ਨਹੀਂ ਕਰਨਾ।
ਜੀ।
ਉਹਨਾਂ ਨੇ ਸਿਰਫ ਮੈਨੂੰ ਇੰਨੀ ਕੁ ਜ਼ਰੂਰ ਗੱਲ ਕਹੀ ਵੀ ਹਾਂ ਵੀ ਪੜ੍ਹਨ ਲਿਖਣ ਗਈ ਆ ਨਾ, ਵੀ ਉੱਥੇ ਤਾਂ ਪੜ੍ਹਾਈ ਕਨੀ ਵੱਧ ਧਿਆਨ ਦੇਈਂ, ਕੰਮ ਕਨੀ ਘੱਟ ਧਿਆਨ ਦੇਈਂ।
ਹੂੰ। ਹੂੰ।
ਮੈਨੂੰ ਹਮੇਸ਼ਾ ਇਹ ਚੀਜ਼ ਕਹੀ ਗਈ ਆ। ਅਤੇ ਪਰ ਮੈਨੂੰ ਇਹ ਲੱਗਦਾ ਹੁੰਦਾ ਵੀ ਮਾਂ ਬਾਪ ਦਾ ਵੀ ਇੱਕ ਯਕੀਨ ਜਿੱਤਣਾ ਹੁੰਦਾ ਤੁਸੀਂ ਆਪ, ਹੈ ਨਾ, ਕੁੜੀਆਂ ਨੂੰ ਖਾਸ ਕਰਕੇ ਉਹ ਚੀਜ਼ ਬਣਾਉਣੀ ਪੈਂਦੀ ਆ, ਕਿਉਂਕਿ ਹਰ ਰਿਸ਼ਤਾ ਤੁਹਾਨੂੰ ਪਰਖਦਾ ਮੈਨੂੰ ਲੱਗਦਾ ਹੁੰਦਾ ਨਾ, ਪਰ ਇੱਕ ਵਾਰੀ ਤੁਸੀਂ ਉਸ ਪਰਖ 'ਚੋਂ ਪੂਰੇ ਉਤਰ ਜਾਓ ਤਾਂ ਸੱਚੀ ਉਹ ਰਿਸ਼ਤਾ ਤੁਹਾਨੂੰ ਕਦੇ ਵੀ ਨਹੀਂ ਛੱਡਦਾ, ਜਾਂ ਕਹਿ ਲਓ ਵੀ ਉਹ ਹਮੇਸ਼ਾ ਤੁਹਾਡਾ ਸਾਥ ਦਿੰਦਾ।
ਹੂੰ। ਜੀ।
ਤਾਂ ਐਵੇਂ ਹੀ ਪਰਿਵਾਰ ਵਾਲੇ ਵੀ ਇੱਕ ਵਾਰੀ ਦੇਖਦੇ ਹੁੰਦੇ ਨੇ ਕਿ ਸੱਚੀ ਸਾਡਾ ਧੀ ਪੁੱਤ ਬਾਹਰ ਜਾ ਕੇ ਪੜ੍ਹ ਰਿਹਾ।
ਜੀ।
ਤਾਂ ਜਦੋਂ ਮੇਰੇ ਵੀ ਘਰਦਿਆਂ ਨੂੰ ਇਹ ਚੀਜ਼ ਹੋਈ ਸੀ ਵੀ ਨੈੱਟ ਕਲੀਅਰ ਹੋਇਆ ਸੀ ਨਾ ਪੰਜਾਬੀ ਦਾ, ਤਾਂ ਉਹਨਾਂ ਨੂੰ ਸੱਚੀ ਐਵੇਂ ਲੱਗਿਆ ਸੀ ਵੀ ਹਾਂ ਪੜ੍ਹ ਰਹੀ ਆ, ਨਾਲ ਮਿਹਨਤ ਵੀ ਕਰ ਰਹੀ ਆ। ਤਾਂ ਹੁਣ ਤਾਂ ਮਤਲਬ ਇਹ ਆ ਵੀ ਕਾਫੀ ਸਪੋਰਟ 'ਚ ਚੱਲਦੇ ਨੇ, ਪਰ ਫਿਰ ਵੀ ਮਾਵਾਂ ਤਾਂ ਹੁਣ ਵੀ ਕਹਿ ਦਿੰਦੀਆਂ ਹੁੰਦੀਆਂ ਨੇ ਵੀ ਕੰਮ 'ਚ ਹੀ ਨਾ ਵੜੀ ਰਹੀ, ਪੜ੍ਹ ਵੀ ਲਈ।
ਕਿਉਂਕਿ ਇਹ ਤਾਂ ਆਪਾਂ ਅਕਸਰ ਘਰਾਂ ਦੇ ਵਿੱਚ ਸੁਣਦੇ ਹਾਂ ਕਿ ਜੇ ਬੱਚੇ ਮਾਂ-ਬਾਪ ਦੇ ਲਈ ਬੱਚੇ ਤਾਂ ਹਮੇਸ਼ਾ ਬੱਚੇ ਰਹਿਣਗੇ, ਚਾਹੇ ਉਹ ਬੁੱਢਾ ਹੀ ਕਿਉਂ ਨਾ ਹੋ ਜਾਵੇ, ਹੈ ਨਾ। ਤੇ ਜਿਵੇਂ ਹੁਣ ਗੱਲ ਕਰੀਏ ਸਾਡੇ ਆਲੇ ਦੁਆਲੇ ਦੀ, ਸਾਡਾ ਆਲਾ ਦੁਆਲਾ ਜਿਹੜਾ ਕੁੜੀਆਂ ਨੂੰ ਲੈ ਕੇ ਬਹੁਤ ਕੁਛ ਬੋਲਦਾ ਆ ਕਿ ਕਿਵੇਂ ਇੱਕ ਕੁੜੀ ਕੰਮ ਕਰਦੀ ਆ ਤਾਂ ਉਸੇ ਕੰਮ ਦੇ ਵਿੱਚ ਵੀ ਉਹਨਾਂ ਨੂੰ ਕਿਹਾ ਜਾਂਦਾ ਕਿ ਬਸ ਹੁਣ ਤਾਂ ਬਹੁਤ ਹੋ ਗਈ ਸਟੱਡੀ, ਜਾਂ ਫਿਰ ਹੁਣ ਤਾਂ ਕੰਮ ਕੋਈ ਨਹੀਂ ਅੱਗੇ ਕਰ ਲਈ, ਹੈ ਨਾ। ਤੇ ਪਰਿਵਾਰ ਤੋਂ ਇਲਾਵਾ ਰਿਸ਼ਤੇਦਾਰ ਜਾਂ ਫਿਰ ਸਾਡਾ ਆਂਢ ਗੁਆਂਢ ਤੁਹਾਨੂੰ ਕਿਸ ਨਜ਼ਰ ਨਾਲ ਦੇਖਦਾ ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰਦੇ ਹੋ?
ਸ਼ੁਰੂ ਸ਼ੁਰੂ 'ਚ ਤਾਂ ਹੁੰਦਾ ਹੈ ਨਾ, ਹੁਣ ਵੀ ਮੈਨੂੰ ਕਹਿ ਦਿੰਦੇ ਨੇ ਜਦੋਂ ਮੈਂ ਉੱਥੇ ਜਾਂਦੀ ਹਾਂ ਵੀ ਕਿੰਨੀ ਕੁ ਰਹਿ ਗਈ ਜੇ ਤੇਰੀ ਪੜ੍ਹਾਈ, ਹੈ ਨਾ, ਵੀ ਹੁਣ ਤਾਂ ਬਹੁਤ ਟਾਈਮ ਹੋ ਗਿਆ ਬਾਹਰ ਗਈ ਨੂੰ।
ਹੂੰ। ਜੀ।
ਪਰ ਉਹਨਾਂ ਨੂੰ ਕਈ ਵਾਰ ਕੁਛ ਕੁ ਚੀਜ਼ਾਂ ਨਹੀਂ ਪਤਾ ਹੁੰਦੀਆਂ। ਮੈਨੂੰ ਲੱਗਦਾ ਹੁੰਦਾ ਵੀ ਹੋਰਾਂ ਨੂੰ ਸਮਝਾਉਣ ਦੀ ਬਜਾਏ ਤੁਸੀਂ ਆਪਣੇ ਪਰਿਵਾਰ ਨੂੰ ਸਮਝਾਈਆਂ ਹੋਈਆਂ ਨੇ ਚੀਜ਼ਾਂ, ਜੋ ਉਹ ਸਮਝ ਰਿਹਾ ਤੁਹਾਨੂੰ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਲੋਕ ਤਾਂ ਹਮੇਸ਼ਾ ਹੀ ਬੋਲਦੇ ਨੇ।
ਹੂੰ।
ਉੱਥੇ ਪਿੰਡਾਂ ਵਾਲਿਆਂ ਨੂੰ ਛੱਡ ਕੇ ਤੁਸੀਂ ਛੱਡੋ, ਸ਼ਹਿਰ ਵਾਲੇ ਜਿੱਥੇ ਤੁਸੀਂ ਰਹਿ ਰਹੇ ਹੁੰਦੇ ਹੋ, ਇੱਥੇ ਵੀ ਲੋਕ ਬੋਲ ਰਹੇ ਹੁੰਦੇ ਨੇ।
ਹੂੰ।
ਬਸ ਆਪਾਂ ਇਹ ਹੁੰਦਾ ਵੀ ਆਪਾਂ ਉਹਨਾਂ ਵੱਲ ਕਈ ਵਾਰ ਧਿਆਨ ਨਹੀਂ ਦੇਣਾ ਹੁੰਦਾ, ਤੁਸੀਂ ਆਪਣੇ ਕੰਮ ਕਨੀ ਧਿਆਨ ਦਿਓ, ਕਿਉਂਕਿ ਇਹ ਤਾਂ ਸ਼ੁਰੂ ਤੋਂ ਹੀ ਚੱਲਦਾ ਆ, ਕੋਈ ਨਵੀਂ ਗੱਲ ਥੋੜ੍ਹੀ ਆ, ਹੈ ਨਾ।
ਜੀ।
ਜਿਵੇਂ ਆਪਾਂ ਕਹਿ ਦਈਏ ਵੀ ਮੇਰੇ ਨਾਲ ਐਵੇਂ ਹੋ ਰਿਹਾ, ਕਈ ਵਾਰ ਕੁੜੀਆਂ ਦਾ ਇਹ ਹੁੰਦਾ ਵੀ ਮੇਰੇ ਨਾਲ ਹੀ ਐਵੇਂ ਕਿਉਂ ਹੋ ਗਿਆ, ਹੈ ਨਾ, ਆਪਾਂ ਉਸ ਚੀਜ਼ ਨੂੰ ਲੈ ਕੇ ਰੋਣਾ ਪਿੱਟਣਾ ਸ਼ੁਰੂ ਕਰ ਦਿੰਦੇ ਹਾਂ।
ਹੂੰ।
ਪਰ ਨਹੀਂ, ਇਹ ਸਦੀਆਂ ਤੋਂ ਹੀ ਹੁੰਦਾ ਆਇਆ, ਤੁਸੀਂ ਕੋਈ ਅਨੋਖੇ ਨਹੀਂ ਹੈਗੇ ਜਿਹੜਾ ਤੁਹਾਡੇ ਨਾਲ ਐਵੇਂ ਹੋ ਰਿਹਾ।
ਹੂੰ। ਜੀ।
ਬਸ ਤੁਹਾਡਾ ਸਿਰਫ ਮੇਨ ਇਹ ਚੀਜ਼ ਚਾਹੀਦੀ ਵੀ ਤੁਸੀਂ ਆਪਣੇ ਕੰਮ 'ਤੇ ਪੂਰਾ ਫੋਕਸ ਰੱਖੋ।
ਹੂੰ।
ਤੁਸੀਂ ਜਿਹੜਾ ਧਿਆਨ ਹੋਰਾਂ ਦੀਆਂ ਗੱਲਾਂ 'ਤੇ ਦੇ ਰਹੇ ਹੋ ਨਾ, ਕੁੜੀਆਂ ਲਈ ਮੇਰੀ ਖਾਸ ਕਰਕੇ ਸਲਾਹ ਹੁੰਦੀ ਆ ਵੀ ਉਹ ਧਿਆਨ ਉੱਧਰੋਂ ਹਟਾ ਕੇ ਆਪਣੇ ਕੰਮ 'ਤੇ ਦੇ ਲਓ ਨਾ, ਤਾਂ ਤੁਸੀਂ ਸੱਚੀ ਬਹੁਤ ਖੁਸ਼ ਵੀ ਹੋਵੋਗੇ ਅਤੇ ਤੁਹਾਨੂੰ ਸੱਚੀ ਬਹੁਤ ਸਕੂਨ ਮਿਲੂਗਾ।
ਤੁਸੀਂ ਕੁੜੀਆਂ ਦੀ ਗੱਲ ਕੀਤੀ ਹੈ, ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਵੇਂ ਹੁਣ ਕੁੜੀਆਂ ਅੱਗੇ ਵਧ ਰਹੀਆਂ ਨੇ, ਹੈ ਨਾ, ਅਤੇ ਹਰ ਖੇਤਰ ਦੇ ਵਿੱਚ ਜਾ ਰਹੀਆਂ ਨੇ, ਪਰ ਜਿਵੇਂ ਹੁਣ ਬੁਟੀਕ ਲਾਈਨ ਦੇ ਵਿੱਚ ਦੇਖਿਆ ਜਾਵੇ, ਸਿਲਾਈ ਕਢਾਈ ਦੇ ਵਿੱਚ ਦੇਖਿਆ ਜਾਵੇ, ਤਾਂ ਬਹੁਤ ਸਾਰੀਆਂ ਕੁੜੀਆਂ ਇਹ ਸੋਚਦੀਆਂ ਕਿ ਬਸ ਸੂਟ ਹੀ ਸੀਣੇ ਆ, ਹੈ ਨਾ, ਇਸ ਦੇ ਵਿੱਚ ਸੂਟ ਆ ਜਾਂ ਫਿਰ ਕਢਾਈ ਵਾਲੇ ਕਰ ਲਓ ਜਾਂ ਫਿਰ ਉਸ 'ਚ ਥੋੜ੍ਹਾ ਚੇਂਜ ਕਰ ਲਓ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਸੂਟਾਂ ਤੋਂ ਇਲਾਵਾ, ਕਢਾਈ ਤੋਂ ਇਲਾਵਾ ਤੁਸੀਂ ਇਹ ਡਿਫਰੈਂਟ ਕੰਮ ਚੂਜ਼ ਕੀਤਾ, ਹੈ ਨਾ, ਅਤੇ ਇੱਕ ਹਰ ਇੱਕ ਦੀ ਜਿਹੜੀ ਆ ਪਸੰਦ ਕਹਿ ਲਓ ਜਾਂ ਫਿਰ ਕਹਿ ਲਓ ਕਿ ਜ਼ਰੂਰਤ ਆ, ਬੈਗ ਜ਼ਰੂਰਤ ਆ ਨਾ, ਜੇ ਆਪਾਂ ਕਿਤੇ ਵੀ ਜਾਣਾ ਹੈ ਤਾਂ ਉੱਥੇ ਵੀ ਸਾਡਾ ਜਿਹੜਾ ਬੈਗ ਕੰਮ ਆਉਂਦਾ ਆ। ਸੋ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੁੜੀਆਂ ਸਿਲਾਈ ਕਢਾਈ ਦੇ ਵਿੱਚ ਜਿਵੇਂ ਸੂਟ ਤੋਂ ਇਲਾਵਾ ਅਤੇ ਬੁਟੀਕਾਂ ਵਾਲੇ ਸੂਟ ਤੋਂ ਇਲਾਵਾ ਅਤੇ ਹੋਰ ਕੀ ਐਕਸਟਰਾ ਕਰ ਸਕਦੀਆਂ ਨੇ ਸਿਲਾਈ ਕਢਾਈ ਦੇ ਵਿੱਚ?
ਬਿਲਕੁਲ, ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਕਰ ਸਕਦੇ ਹੋ।
ਹੂੰ।
ਜਿਵੇਂ ਬਹੁਤ ਮੇਰੇ ਐਵੇਂ ਫਰੈਂਡ ਸਰਕਲ 'ਚ ਬਹੁਤ ਕੁੜੀਆਂ ਨੇ, ਹੈ ਨਾ, ਜਿਹੜੀਆਂ ਸਭ ਤੋਂ ਪਹਿਲਾਂ ਵਧੀਆ ਪੜ੍ਹ ਲਿਖ ਵੀ ਰਹੀਆਂ ਸੀ, ਹੈ ਨਾ, ਜਾਂ ਸ਼ੁਰੂ ਸ਼ੁਰੂ 'ਚ ਇਹ ਸੀਗਾ ਵੀ ਹਾਂ ਅਸੀਂ ਅੱਗੇ ਜਾ ਕੇ ਨੌਕਰੀ ਕਰਨੀ ਆ, ਪਰ ਜਦੋਂ ਉਹਨਾਂ ਨੇ ਇਹ ਚੀਜ਼ ਸਮਝ ਆਈ ਵੀ ਕਿਸੇ ਦੇ ਨੌਕਰ ਬਣਨ ਨਾਲੋਂ ਚੰਗਾ ਤੁਸੀਂ ਆਪ ਆਪਣੇ ਹੇਠਾਂ, ਹੈ ਨਾ, ਚਾਰ ਬੰਦਿਆਂ ਨੂੰ ਕੰਮ ਦਿਓ, ਉਹ ਜ਼ਿਆਦਾ ਵਧੀਆ, ਕਹਿ ਲਓ ਵੀ ਆਪਣਾ ਬਿਜ਼ਨਸ ਸ਼ੁਰੂ ਕਰਨਾ, ਹੈ ਨਾ, ਤਾਂ ਇਹ ਚੀਜ਼ ਵਧੀਆ ਹੁੰਦੀ ਆ।
ਹੂੰ। ਹੂੰ। ਜੀ।
ਕੁੜੀਆਂ ਲਈ ਬਹੁਤ ਚੀਜ਼ਾਂ ਹੁੰਦੀਆਂ ਨੇ, ਪਰ ਤੁਸੀਂ ਜਦੋਂ ਕੰਮ ਕਰ ਰਹੇ ਹੁੰਦੇ ਹੋ, ਜਦੋਂ ਤੁਸੀਂ ਉਸ ਕਿਸੇ ਵੀ ਫੀਲਡ 'ਚ ਪੈ ਜਾਓ, ਚਾਹੇ ਉਹ ਪੇਂਟਿੰਗ ਦਾ ਕੰਮ ਆ, ਚਾਹੇ ਉਹ ਕਢਾਈ ਦਾ ਕੰਮ ਆ, ਚਾਹੇ ਉਹ ਸਿਲਾਈ ਦਾ ਕੰਮ ਆ, ਹੈ ਨਾ, ਹਰ ਦਿਨ ਕੁਝ ਨਵਾਂ ਆਉਂਦਾ, ਆਪਾਂ ਦੇਖਦੇ ਹੀ ਹਾਂ।
ਹੂੰ।
ਹੁਣ ਤਾਂ ਆਪਣੇ ਹੱਥਾਂ 'ਚ, ਹਰ ਇੱਕ ਦੇ ਹੱਥ 'ਚ ਫੋਨ ਨੇ।
ਹੂੰ।
ਤੁਸੀਂ ਇੱਕ ਵਾਰੀ, ਮੈਂ ਖੁਦ ਆ ਵੀ ਇੱਕ ਚੀਜ਼ ਨਵੀਂ ਬਣਾਉਣੀ ਆ, ਹੈ ਨਾ, ਮੈਨੂੰ ਇਹ ਲੱਗਦਾ ਵੀ ਅੱਜ ਕੁਛ ਨਵਾਂ ਬਣਾਇਆ, ਪਰ ਜੇ ਉਸ ਤੋਂ ਬਾਅਦ ਫੋਨ ਚੱਕਦੇ ਹਾਂ ਤਾਂ ਉਸ ਤੋਂ ਵੀ ਵਧੀਆ ਚੀਜ਼ ਹੋਰ ਬਣੀ ਪਈ ਹੁੰਦੀ ਆ, ਫਿਰ ਮੈਨੂੰ ਲੱਗਦਾ ਵੀ ਹਜੇ ਇਹ ਵੀ ਸਿੱਖਣਾ।
ਜੀ। ਹੂੰ।
ਤਾਂ ਐਵੇਂ ਹੀ ਹਰ ਇੱਕ ਫੀਲਡ ਦੇ ਵਿੱਚ ਹਰ ਰੋਜ਼ ਕੁਝ ਨਵਾਂ ਆਉਂਦਾ।
ਹੂੰ।
ਤੁਸੀਂ ਹਰ ਰੋਜ਼ ਇੱਕ ਸਿੱਖਣ ਦੀ ਇੱਛਾ ਰੱਖੋ ਆਪਣੀ, ਹੈ ਨਾ, ਅੱਗੇ ਰੱਖੋ ਵੀ ਅਸੀਂ ਆਹ ਵੀ ਸਿੱਖਣਾ, ਆਹ ਵੀ ਸਿੱਖਣਾ। ਕਦੇ ਵੀ ਆਪਣੇ ਆਪ ਨੂੰ ਇਹ ਨਾ ਸਮਝੋ ਵੀ ਹਾਂ ਹੁਣ ਮੈਂ ਸਾਰਾ ਕੁਝ ਹੀ ਸਿੱਖ ਚੁੱਕੀ ਹਾਂ, ਹੈ ਨਾ, ਕਿਉਂਕਿ ਉਹ ਐਂਡ ਹੁੰਦਾ, ਉਹ ਤੁਹਾਡਾ ਆਪਣਾ ਵੀ ਐਂਡ ਹੁੰਦਾ, ਤੁਸੀਂ ਉਵੇਂ ਚੰਗੀ ਤਰ੍ਹਾਂ ਫਿਰ ਕੁਝ ਕੁ ਚੀਜ਼ਾਂ ਸਿੱਖ ਨਹੀਂ ਪਾਉਂਦੇ ਹੈਗੇ।
ਹੂੰ। ਜੀ।
ਤਾਂ ਐਵੇਂ ਹੀ ਹਰ ਇੱਕ ਫੀਲਡ ਦੇ ਵਿੱਚ ਬਹੁਤ ਐਕਸਪਰਟ ਪਏ ਨੇ, ਤੁਸੀਂ ਉਹਨਾਂ ਚੀਜ਼ਾਂ ਨੂੰ ਫੋਲੋ ਕਰੋ, ਹੈ ਨਾ, ਤੁਸੀਂ ਖੁਦ ਉਹਨਾਂ ਚੀਜ਼ਾਂ 'ਚ ਐਕਸਪਰਟ ਹੋਵੋ, ਐਕਸਪਰਟ ਤੋਂ ਵੀ ਅੱਗੇ ਹੋਰ ਐਕਸਪਰਟ ਹੋਵੋ, ਹੈ ਨਾ।
ਹੂੰ।
ਸਿੱਖਣ ਦੀ ਇੱਛਾ ਨਾ ਮਰਨ ਦਿਓ ਆਪਣੀ, ਹੈ ਨਾ।
ਜੀ।
ਕਦੇ ਵੀ ਆਪਣੇ ਆਪ ਨੂੰ ਕੰਪਲੀਟ ਨਾ ਸਮਝੋ ਵੀ ਬਸ ਹੁਣ ਮੇਰੀ ਬੱਸ ਹੋ ਗਈ। ਇਹ ਚੀਜ਼ ਤਾਂ ਜ਼ਿੰਦਗੀ 'ਚ ਕਦੇ ਸ਼ਬਦ ਲੈ ਕੇ ਹੀ ਨਾ ਆਓ, ਹਮੇਸ਼ਾ ਅੱਗੇ ਵਧਣ ਬਾਰੇ ਸੋਚੋ।
ਹੂੰ।
ਆਪਾਂ ਵੈਸੇ ਵੀ ਤਾਂ ਅੱਗੇ ਵੱਧ ਹੀ ਰਹੇ ਹਾਂ, ਆਪਣੀ ਜ਼ਿੰਦਗੀ ਘੱਟ ਰਹੀ ਆ, ਆਪਾਂ ਅੱਗੇ ਵੱਲ ਵਧ ਰਹੇ ਹਾਂ, ਆਪਾਂ ਮੌਤ ਵੱਲ ਵਧ ਰਹੇ ਹਾਂ ਇੱਕ ਤਰੀਕੇ ਨਾਲ, ਹੈ ਨਾ।
ਹੂੰ। ਜੀ।
ਪਰ ਆਪਾਂ ਇਹ ਚੀਜ਼ ਨੂੰ ਯਾਦ ਨਹੀਂ ਰੱਖਦੇ, ਆਪਾਂ ਨੂੰ ਇਹ ਲੱਗਦਾ ਵੀ ਆਪਾਂ ਵੀ ਹਜੇ ਜਿਉਂ ਹੀ ਜਾ ਰਹੇ ਹਾਂ, ਜਿਉਂ ਹੀ ਜਾ ਰਹੇ ਹਾਂ, ਪਰ ਜੇ ਦੇਖਿਆ ਜਾਵੇ ਜ਼ਿੰਦਗੀ ਸੱਚੀ ਬਹੁਤ ਛੋਟੀ ਵੀ ਆ, ਪਰ ਇਸ ਨੂੰ ਜਿਉਂ, ਇਹਨੂੰ ਰੱਜ ਕੇ ਜਿਉਂ ਲਓ, ਜ਼ਿਆਦਾ ਵਧੀਆ ਰਹਿੰਦਾ ਹੈ ਨਾ।
ਹੂੰ। ਹੂੰ।
ਵੀ ਉਵੇਂ ਦਿਨ ਕੱਟੀ ਕਰਨ ਨਾਲੋਂ, ਮਰ ਗਏ ਪਿੱਟੇ ਗਏ ਹੈ ਨਾ, ਹਰ ਇੱਕ ਚੀਜ਼ ਨੂੰ ਫੜ ਕੇ ਬੈਠੀ ਰਹਿਣ ਨਾਲੋਂ ਚੰਗਾ ਛੱਡੋ ਚੀਜ਼ਾਂ ਨੂੰ, ਹਰ ਇੱਕ ਚੀਜ਼ ਨੂੰ ਹੈ ਨਾ, ਹਰ ਇੱਕ ਦੁੱਖਾਂ ਨੂੰ, ਜ਼ਿੰਦਗੀ ਨੂੰ ਜਿਉਣ ਵੱਲ ਜਾਓ।
ਜੀ।
ਇਹ ਗੱਲ ਐਗਜੈਂਪਲ ਹੈ, ਜਦੋਂ ਤੁਸੀਂ, ਮੈਂ ਖੁਦ ਇਹ ਹੁੰਦਾ ਵੀ ਜਦੋਂ ਮੈਂ ਫਰਸਟ੍ਰੇਟ ਹੁੰਦੀ ਹਾਂ, ਕਿਸੇ ਚੀਜ਼ ਨੂੰ ਲੈ ਕੇ ਗੁੱਸਾ ਆਇਆ ਹੁੰਦਾ, ਮੈਂ ਨਾ ਮਸ਼ੀਨ 'ਤੇ ਕੰਮ ਕਰਨ ਲੱਗ ਜਾਂਦੀ ਹਾਂ।
ਹੂੰ।
ਤਾਂ ਉਹ ਜਦੋਂ ਮੈਂ ਕੰਮ ਕਰਦੀ ਹਾਂ ਤਾਂ ਇੰਨੀ ਕੁ ਸੋਹਣੀ ਚੀਜ਼ ਬਣਾ ਕੇ ਬਾਅਦ 'ਚ ਮੈਂ ਉਹਨੂੰ ਉਹ ਕਰਦੀ ਹਾਂ ਨਾ, ਫਿਰ ਮੈਨੂੰ ਹਰ ਇੱਕ ਚੀਜ਼ ਦਾ ਯਾਦ ਆ। ਜਿਵੇਂ ਮੈਂ ਫੋਟੋਆਂ ਵੀ ਬਣਾਈਆਂ ਹੋਈਆਂ ਨੇਗੀਆਂ, ਇਹ ਸਿੰਗਲ ਥਰੈਡ 'ਤੇ ਆਪ ਫੋਟੋ ਬਣਾਈ ਹੋਈ ਆ ਹੈ ਨਾ, ਅਤੇ ਮਸ਼ੀਨ 'ਤੇ।
ਹੂੰ। ਹੂੰ।
ਮੈਨੂੰ ਹਰ ਇੱਕ ਫੋਟੋ ਦੇ ਪਿੱਛੇ ਇੱਕ ਕਹਾਣੀ ਪਤਾ ਵੀ ਮੈਂ ਕਦੋਂ ਬਣਾਈ ਸੀ ਹੈ ਨਾ, ਜਦੋਂ ਮੈਂ ਗੁੱਸੇ 'ਚ ਹੁੰਦੀ ਹਾਂ, ਫਰਸਟ੍ਰੇਟ ਹੁੰਦੀ ਹਾਂ।
ਹੂੰ। ਕਹਿੰਦੇ ਤਾਂ ਗੁੱਸੇ 'ਚ ਫਿਰ ਜ਼ਿਆਦਾ ਵਧੀਆ ਕੰਮ ਕੱਢ ਦਿੰਦੇ ਹੋ।
ਬਿਲਕੁਲ, ਕਿਉਂਕਿ ਉਹ ਜਿਹੜੀ ਫਰਸਟ੍ਰੇਸ਼ਨ ਹੈ ਕਿਸੇ ਨੂੰ ਕਹਿਣ ਦੀ ਬਜਾਏ ਹੈ ਨਾ ਕੰਮ 'ਤੇ ਨਿਕਲਦੀ ਆ, ਉਹ ਸੱਚੀ ਬਹੁਤ ਸੋਹਣਾ ਰੂਪ ਲੈ ਕੇ ਬਾਹਰ ਆਉਂਦੀ ਆ। ਤਾਂ ਇਹਦੇ ਨਾਲ ਇਹੀ ਹੁੰਦਾ ਵੀ ਕਿਸੇ ਨਾਲ ਲੜਨ ਨਾਲੋਂ, ਅੜਨ ਨਾਲੋਂ ਚੰਗਾ ਆਪਣੇ ਕੰਮ 'ਤੇ ਬੈਠ ਜਾਓ। ਉਹੀ ਜਿਹੜੀ ਆਪਾਂ ਵੈਸੇ ਵੀ ਤਾਂ ਆਪਾਂ ਕਹਿੰਦੇ ਮੈਡੀਟੇਸ਼ਨ ਕਰਨ ਬੈਠਣਾ ਹੈ ਨਾ, ਤੁਸੀਂ ਆਪਣੀ ਮਨਪਸੰਦ ਦਾ ਜਦੋਂ ਕੰਮ ਕਰ ਰਹੇ ਹੋ, ਉਹ ਇੱਕ ਤਰੀਕੇ ਨਾਲ ਮੈਡੀਟੇਸ਼ਨ ਹੀ ਆ, ਧਿਆਨ ਹੀ ਲਾ ਰਹੇ ਹੋ ਤੁਸੀਂ ਕਿਸੇ ਚੀਜ਼ 'ਤੇ, ਤਾਂ ਫਿਰ ਜ਼ਿੰਦਗੀ ਸੱਚੀ ਬਹੁਤ ਸੋਹਣੀ ਹੋ ਜਾਂਦੀ ਆ।
ਹੂੰ। ਜੀ। ਜੀ। ਤੇ ਜਿਵੇਂ ਹੁਣ ਤੁਹਾਡੀ ਸਟੱਡੀ ਦੀ ਗੱਲ ਕੀਤੀ ਜਾਵੇ, ਪਹਿਲਾਂ ਤੁਸੀਂ ਦੱਸੋ ਸਟੱਡੀ ਕੀਤੀ ਕੀ ਹੋਈ ਆ?
ਮੇਰੀ MA BEd ਹੈ, MA Punjabi ਦੀ ਆ ਅਤੇ ਨੈਟ ਕੁਆਲੀਫਾਈ ਆ, BEd ਹੈ ਅਤੇ PTET qualify ਆ।
ਹੂੰ।
ਹੁਣ ਬਸ ਅੱਗੇ ਮਾਸਟਰ ਕੇਡਰ ਦੀ ਕੋਚਿੰਗ ਚੱਲ ਰਹੀ ਆ, ਜਾਂ ਜੋ ਵੀ ਪੋਸਟਾਂ ਆ ਰਹੀਆਂ ਨੇ ਤਾਂ ਉਹਨਾਂ ਲਈ ਅਪਲਾਈ ਕਰ ਰਹੀ ਹਾਂ।
ਤੇ ਸਟੱਡੀ ਦੇ ਨਾਲ ਨਾਲ ਫਿਰ ਇੱਧਰ ਕੰਮ ਦੇ ਵੱਲ ਕਿਵੇਂ ਟਾਈਮ ਕੱਢ ਲੈਂਦੇ ਹੋ?
ਹਾਂ, ਇਹ ਸਵਾਲ ਮੈਨੂੰ ਬਹੁਤ ਜ਼ਿਆਦਾ ਮਿਲਦਾ ਹੁੰਦਾ ਹੈ ਨਾ ਵੀ ਕਿਵੇਂ ਹੈਂਡਲ ਕਰਦੇ ਹੋ ਚੀਜ਼ਾਂ ਨੂੰ, ਪਰ ਮੈਨੂੰ ਇੰਨਾ ਕੁ ਕਲੀਅਰ ਆ ਹਰ ਇੱਕ ਚੀਜ਼ ਨੂੰ ਲੈ ਕੇ ਹੈ ਨਾ, ਵੀ ਮੈਂ ਜਦੋਂ ਜਿੱਥੇ ਹੁੰਦੀ ਹਾਂ ਉਦੋਂ 100% ਹੁੰਦੀ ਹਾਂ।
ਜੀ।
ਜੇ ਮੈਂ ਹਫ਼ਤੇ 'ਚੋਂ 3 ਦਿਨ ਕੰਮ ਕਰ ਰਹੀ ਹਾਂ ਤਾਂ ਮੈਂ 3 ਦਿਨ ਕੰਮ ਹੀ ਕਰ ਰਹੀ ਹੁੰਦੀ ਹਾਂ, ਅਤੇ ਜੇ ਮੈਂ 3 ਦਿਨ ਪੜ੍ਹ ਰਹੀ ਹਾਂ ਤਾਂ 3 ਦਿਨ ਪੜ੍ਹ ਹੀ ਰਹੀ ਹੁੰਦੀ ਹਾਂ ਹੈ ਨਾ। ਤਾਂ ਇਹਨਾਂ ਚੀਜ਼ਾਂ ਨੂੰ ਹੈਂਡਲ ਕਰਨਾ ਜਦੋਂ ਆ ਜਾਂਦਾ ਨਾ ਇੱਕ ਵਾਰੀ, ਮੈਨੇਜਮੈਂਟ ਕਹਿ ਲਓ, ਹਰ ਇੱਕ ਚੀਜ਼ 'ਚ ਮੈਨੇਜਮੈਂਟ ਕੰਮ ਕਰ ਰਹੀ ਹੈ, ਬਿਜ਼ਨਸ 'ਚ ਵੀ ਕਰ ਰਹੀ ਹੈ, ਜ਼ਿੰਦਗੀ 'ਚ ਵੀ ਕਰ ਰਹੀ ਹੈ, ਰਿਸ਼ਤਿਆਂ 'ਚ ਵੀ ਕਰ ਰਹੀ ਹੈ, ਹਰ ਇੱਕ ਚੀਜ਼ 'ਚ ਆ ਨਾ।
ਜੀ। ਹੂੰ। ਹੂੰ।
ਤਾਂ ਉਵੇਂ ਮੈਂ ਇਹਨਾਂ ਚੀਜ਼ਾਂ ਨੂੰ ਐਵੇਂ ਟਾਈਮ ਦਿੱਤਾ ਹੋਇਆ ਵੀ ਜਦੋਂ ਜਿਹੜੀ ਚੀਜ਼ ਨੂੰ ਟਾਈਮ ਦੇਣਾ ਉੱਧਰ ਹੀ ਦੇਣਾ, 50-50 ਨਹੀਂ ਕਦੇ ਹੋਣਾ ਵੀ ਬੈਠੇ ਤੁਸੀਂ ਪੜ੍ਹਨ ਹੋ, ਪਿੱਛੇ ਤੁਹਾਨੂੰ ਕੰਮ ਦਾ ਫਿਕਰ ਪਿਆ, ਜਾਂ ਕੰਮ ਕਰ ਰਹੇ ਹੋ, ਫਿਕਰ ਤੁਹਾਨੂੰ ਪੜ੍ਹਨ ਦਾ ਪਿਆ ਹੈ ਨਾ।
ਹੂੰ। ਜੀ।
ਐਵੇਂ ਨਹੀਂ ਹੁੰਦਾ ਜ਼ਿੰਦਗੀ 'ਚ, ਜਦੋਂ ਵੀ ਜਿੱਥੇ ਹੋ ਉਦੋਂ ਉੱਥੇ 100% ਰਹੋ, ਜ਼ਿਆਦਾ ਵਧੀਆ ਰਹੂ।
ਹੂੰ। ਕਿਉਂਕਿ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਬਹੁਤਿਆਂ ਦਾ ਟਾਈਮ ਟੇਬਲ ਸੈੱਟ ਨਹੀਂ ਆ, ਅਤੇ ਜੇ ਗੱਲ ਕੀਤੀ ਜਾਵੇ ਮੋਰਨਿੰਗ ਲੇਟ ਉੱਠਣਾ ਆ ਅਤੇ ਰਾਤ ਨੂੰ ਲੇਟ ਸੌਣਾ ਆ, ਅਤੇ ਫਿਰ ਕਹਿੰਦੇ ਆ ਕਿ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੁੰਦੇ।
ਬਿਲਕੁਲ ਹਾਂ, ਸਭ ਤੋਂ ਪਹਿਲਾਂ ਉਹੀ ਮੈਨੇਜਮੈਂਟ ਦੀ ਗੱਲ ਆਪਾਂ ਕੀਤੀ ਆ ਹੈ ਨਾ।
ਜੀ।
ਜ਼ਿੰਦਗੀ 'ਚ ਖਾਣ ਪੀਣ ਦੀ ਵੀ ਰੱਖੋ, ਸੌਣ ਦੀ ਵੀ ਰੱਖੋ, ਫੋਨ ਦੇਖਣ ਦੀ ਵੀ ਰੱਖੋ ਹੈ ਨਾ, ਰਿਸ਼ਤਿਆਂ ਨੂੰ ਟਾਈਮ ਦੇਣ ਦੀ ਵੀ ਰੱਖੋ, ਪਰਿਵਾਰ ਨੂੰ ਵੀ ਟਾਈਮ ਦੇਣ ਦੀ ਰੱਖੋ।
ਜੀ।
ਹਰ ਇੱਕ ਚੀਜ਼ 'ਚ ਮੈਨੇਜਮੈਂਟ ਕੰਮ ਕਰ ਰਹੀ ਹੈ। ਤੁਸੀਂ ਉਹਨਾਂ ਚੀਜ਼ਾਂ ਨੂੰ ਹੈਂਡਲ ਕਰਨਾ ਸਿੱਖ ਗਏ ਨਾ, ਤਾਂ ਤੁਸੀਂ ਬਿਜ਼ਨਸ ਨੂੰ ਵੀ ਹੈਂਡਲ ਕਰੋਗੇ, ਹਰ ਇੱਕ ਚੀਜ਼ ਨੂੰ ਹੈਂਡਲ ਕਰੋਗੇ।
ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਸਮਾਂ ਦਿੱਤਾ।
Thank you.
ਸੋ ਇਹ ਸੀ ਸਾਡੇ ਨਾਲ ਰੁਪਿੰਦਰ ਕੌਰ, ਜਿਨ੍ਹਾਂ ਦਾ ਬਸਤਾ ਘਰ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਆ, ਕਿ ਇਹਨਾਂ ਦੇ ਵੱਲੋਂ ਇੱਕ ਵੱਖਰੇ ਤਰੀਕੇ ਦਾ ਕੰਮ ਜਿਹੜਾ ਕੀਤਾ ਜਾ ਰਿਹਾ, ਪੰਜਾਬੀ ਨੂੰ ਪ੍ਰਮੋਟ ਕੀਤਾ ਜਾ ਰਿਹਾ, ਗੁਰਮੁਖੀ ਨੂੰ ਅੱਗੇ ਲੈ ਕੇ ਆ ਰਹੇ ਨੇ। ਅਲੱਗ-ਅਲੱਗ ਥੋਟ 'ਤੇ ਜਿਹੜੇ ਇਹਨਾਂ ਦੇ ਵੱਲੋਂ ਜਿੱਥੇ ਬੈਗਾਂ ਦੇ ਉੱਪਰ ਬਣਾਏ ਜਾ ਰਹੇ ਨੇ, ਦੁਪੱਟੇ ਬਣਾਏ ਜਾ ਰਹੇ ਨੇ। ਸੋ ਤੁਸੀਂ ਵੀ ਜੇਕਰ ਚਾਹੁੰਦੇ ਹੋ ਕਿ ਅਜਿਹੀਆਂ ਕੁੜੀਆਂ ਜਿਵੇਂ ਪਿੰਡ ਦੇ ਵਿੱਚੋਂ ਉੱਠ ਕੇ ਸ਼ਹਿਰ ਦੇ ਵਿੱਚ ਆਈਆਂ ਨੇ, ਸਪੋਰਟ ਦੀ ਲੋੜ ਹੁੰਦੀ ਹੈ ਤੇ ਵੱਧ ਚੜ੍ਹ ਕੇ ਸਪੋਰਟ ਕਰਨੀ ਚਾਹੀਦੀ ਹੈ, ਇਹਨਾਂ ਦੇ ਵੱਲੋਂ ਬਣਾਈਆਂ ਹੋਈਆਂ ਚੀਜ਼ਾਂ ਦੀ ਜਿਹੜੀ ਖਰੀਦਦਾਰੀ ਕਰਨੀ ਚਾਹੀਦੀ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਫਿਰ ਹਾਜ਼ਰ ਹੋਵਾਂਗੇ hanji Punjab ਤੇ, ਤੇ ਮੈਨੂੰ ਦਿਓ ਪ੍ਰਦੀਪ ਅਡੋਲ ਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ।